ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਈਟੀਸ਼ੀਅਨ CHETNA। ਹੋਪ ਤੁਸੀਂ ਸਾਰੇ ਠੀਕ ਹੋ, ਵਧੀਆ ਹੋ। ਤੇ ਤੁਸੀਂ ਮੇਰੇ ਜਿਹੜੇ ਲਾਸਟ ਮੈਂ ਕੁਐਸਚਨ ਦਾ ਆਨਸਰ ਦਿੱਤਾ, ਸਾਰਿਆਂ ਨੇ ਬਹੁਤ ਪਸੰਦ ਕੀਤਾ ਤੇ ਤੁਸੀਂ ਉਹਨਾਂ ਨੂੰ ਜਿਹੜਾ ਸ਼ੇਅਰ ਵੀ ਕੀਤਾ ਔਰ ਤੁਹਾਨੂੰ ਉਹਨਾਂ ਨਾਲ ਬੈਨੀਫਿਟ ਵੀ ਹੋਇਆ। ਤੇ ਕਮੈਂਟਸ ਦੇ ਵਿੱਚ ਲਿਖ ਕੇ ਵੀ ਦੱਸਿਆ ਕਰੋ, ਠੀਕ ਹੈ। ਵੈਸੇ ਤਾਂ ਤੁਸੀਂ ਦੱਸ ਹੀ ਦਿੰਦੇ ਹੋ, ਜਿਹੜੇ ਲੋਕੀ ਮੇਰੇ ਨਾਲ ਆਲਰੇਡੀ ਜੁੜੇ ਹੋਏ ਹੈ ਕਾਲਸ 'ਤੇ ਜਾਂ ਮੈਸੇਜਿਸ 'ਤੇ ਮੈਨੂੰ ਦੱਸ ਦਿੰਦੇ ਹੈ, ਲੇਕਿਨ ਫਿਰ ਵੀ ਕਮੈਂਟਸ ਦੇ ਵਿੱਚ ਵੀ ਲਿਖਿਆ ਕਰੋ ਤਾਂ ਕਿ ਜਿਹੜਾ ਵਰਲਡ ਵਾਈਡ ਇਹ ਵੀਡੀਓ ਰੋਟੇਟ ਹੁੰਦੀ ਹੈ ਤਾਂ ਸਭ ਤੱਕ ਇਹ ਜਿਹੜੇ ਤੁਹਾਡੇ ਡਾਊਟਸ ਹੈ, ਤੁਹਾਡੇ ਕਮੈਂਟਸ ਹੈ, ਉਹ ਪਹੁੰਚਣ ਤੇ ਆਪਾਂ ਵਧੀਆ ਤੋਂ ਵਧੀਆ ਸਭ ਦੇ ਜਿਹੜੇ ਡਿਸੀਜ਼ਿਸ ਨੂੰ ਰਿਕਵਰ ਕਰ ਪਾਈਏ। ਸੋ ਅੱਜ ਦਾ ਜਿਹੜਾ ਕੁਐਸਚਨ ਸੀ ਸਾਡਾ, ਉਹ ਇਹ ਸੀਗਾ ਕਿ ਸਰਦੀਆਂ ਦੇ ਵਿੱਚ ਜਿਹੜੀ ਆਪਾਂ ਧੁੱਪ ਲੈਂਦੇ ਹਾਂ ਤੇ ਸਾਨੂੰ ਇਹ ਲੱਗਦਾ ਕਿ ਸ਼ਾਇਦ ਚਾਰ ਪੰਜ ਘੰਟੇ ਧੁੱਪੇ ਬਹਿਣ ਨਾਲ ਹੀ, ਜੇ ਆਪਾਂ ਵਿਟਾਮਿਨ ਡੀ ਦੀ ਗੱਲ ਕਰੀਏ ਤਾਂ ਵਿਟਾਮਿਨ ਡੀ ਤਾਂ ਹੀ ਐਕਟੀਵੇਟ ਹੋਏਗਾ। ਅਗਰ ਆਪਾਂ ਇੱਕ ਘੰਟਾ ਜਾਂ ਦੋ ਘੰਟੇ ਬਹਿੰਦੇ ਹਾਂ ਤਾਂ ਸਾਡਾ ਵਿਟਾਮਿਨ ਡੀ ਬਾਡੀ ਦਾ ਪੂਰਾ ਨਹੀਂ ਹੁੰਦਾ। ਹੁਣ ਇਹਦੇ 'ਚ ਮੈਂ ਇੱਕ ਹੋਰ ਕਨਫਿਊਜ਼ਨ ਤੁਹਾਡੀ ਕਲੀਅਰ ਕਰ ਦੇਵਾਂ ਕਿ ਵਿਟਾਮਿਨ ਡੀ ਸਾਡੀ ਬਾਡੀ ਦੇ ਵਿੱਚ ਹੀ ਹੈਗਾ। ਇਹਨੂੰ ਕਦੀ ਅਸੀਂ ਇਹ ਨਹੀਂ ਕਵਾਂਗੇ ਕਿ ਧੁੱਪ 'ਚ ਬੈਠੇ ਹਾਂ ਵਿਟਾਮਿਨ ਡੀ ਲੈਣ ਵਾਸਤੇ, ਧੁੱਪ 'ਚ ਬੈਠੇ ਹਾਂ ਵਿਟਾਮਿਨ ਡੀ ਨੂੰ ਐਕਟੀਵੇਟ ਕਰਨ ਵਾਸਤੇ। ਪਹਿਲਾਂ ਤਾਂ ਇਹਨਾਂ ਵਰਡਸ ਨੂੰ, ਇਹਨਾਂ ਸੈਂਟੈਂਸਿਸ ਨੂੰ ਕਰੈਕਟ ਕਰੋ ਕਿ ਵਿਟਾਮਿਨ ਡੀ ਆਪਾਂ ਐਕਟੀਵੇਟ ਕਰਨਾ, ਉਹ ਆਲਰੇਡੀ ਸਾਡੀ ਬਾਡੀ ਦੇ ਵਿੱਚ ਹੈਗਾ ਜਿੰਨਾ ਸਾਨੂੰ ਚਾਹੀਦਾ, ਲੇਕਿਨ ਉਹਨੂੰ ਐਕਟੀਵੇਟ ਵੀ ਤਾਂ ਕਰਨਾ ਪੈਣਾ ਨਾ, ਉਹ ਆਲਰੇਡੀ ਪਿਆ। ਇੱਥੇ ਤਾਂ ਵਿਟਾਮਿਨ ਡੀ ਠੀਕ ਹੈ, it's okay, ਉਹਦੇ ਸੈਲਸ ਜਿਹੜੇ ਬਲੌਕ ਪਏ ਹੈ, ਜਦੋਂ ਤੁਸੀਂ ਉਹਨੂੰ ਧੁੱਪ 'ਚ ਬੈਠੋਗੇ ਉਹਦੇ ਨਾਲ ਉਹ ਇੰਟਰੈਕਟ ਹੋਊਗੀਆਂ ਰੇਜ਼, ਤਾਂ ਵਿਟਾਮਿਨ ਡੀ ਜਿਹੜਾ ਉਹ ਐਕਟੀਵੇਟ ਹੋਊਗਾ, ਸਾਡੀਆਂ vitamin D three, vitamin D ਇਹ ਡੈਫੀਸ਼ੀਐਂਸੀਜ਼ ਦੂਰ ਹੋਣਗੀਆਂ। ਹੁਣ ਆਉਂਦੀ ਮੈਂ ਸੈਕਿੰਡ ਪੁਆਇੰਟ 'ਤੇ। ਦੋ ਘੰਟੇ ਦੀ ਧੁੱਪ ਇਨਫ ਹੁੰਦੀ ਹੈ, ਚਾਹੇ ਸਰਦੀਆਂ ਹੀ ਹੈ, ਠੀਕ ਹੈ। ਜ਼ਿਆਦਾ ਦੇਰ ਬਹਿਣਾ that is your choice, ਕਿਉਂਕਿ ਧੁੱਪ ਦੇ ਵਿੱਚ ਅਗਰ just for activate vitamin D three ਜਾਂ ਵਿਟਾਮਿਨ ਡੀ ਤਾਂ ਦੋ ਘੰਟੇ ਇਨਫ ਹੁੰਦੇ ਆ, ਠੀਕ ਹੈ। ਸੋ ਇਹਨਾਂ ਦੋ ਘੰਟਿਆਂ ਦੇ ਵਿੱਚ ਸਾਡਾ ਜਿਹੜਾ ਵਿਟਾਮਿਨ ਡੀ ਹੈ ਉਹ ਐਕਟੀਵੇਟ ਹੋ ਜਾਂਦਾ ਹੈ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਇਹਦੇ ਵਿੱਚ ਦੱਸ ਦੇਵਾਂ ਕਿ ਧੁੱਪ, ਸੜਦੀ ਧੁੱਪ 'ਚ ਬਹਿਣਾ ਕੋਈ ਜਿਹੜੀ ਆ ਬਹਾਦਰੀ ਦੀ ਗੱਲ ਨਹੀਂ ਆ, ਬਹੁਤ ਵਧੀਆ ਗੱਲ ਨਹੀਂ ਹੈਗੀ। ਜਿਹੜੀ ਤਾਂ ਦੋ ਵਜੇ ਤੱਕ ਦੀ ਧੁੱਪ ਹੈ it's good, ਉਸ ਤੋਂ ਬਾਅਦ ਵਾਲੀ ਜਿਹੜੀ ਧੁੱਪ ਹੈ ਉਹ ਬਹੁਤ ਜ਼ਿਆਦਾ ਜਿਹੜੀ ਹੈ ਵੱਧ ਜਾਂਦੀ ਹੈ ਔਰ ਉਹ ਫਿਰ ਤੁਹਾਡੀ ਸਕਿਨ ਨੂੰ ਟੈਨ ਕਰਦੀ ਹੈ, ਠੀਕ ਹੈ। ਤੁਹਾਡੀ ਸਕਿਨ ਨੂੰ ਜਿਹੜੀ ਆ, ਤੁਹਾਡੇ ਪੋਰਸ ਜਿਹੜੀਆਂ ਉਹ ਓਪਨ ਕਰਕੇ ਤਾਂ ਬਹੁਤ ਜ਼ਿਆਦਾ ਜਿਹੜੀ ਡਸਟ ਡਸਟ ਜਿਹੜੀ ਆ ਪਾਰਟੀਕਲਸ ਪੈ ਜਾਂਦੇ, ਡਸਟੀ ਕਰ ਦਿੰਦੀ ਹੈ ਅਗਰ ਆਪਾਂ ਜ਼ਿਆਦਾ ਟੈਕਨੀਕਲ ਨਹੀਂ ਜਾਂਦੇ। ਔਰ ਇਹਦੇ ਵਿੱਚ ਹੋਰ ਕੀ ਹੈਗਾ, ਦੋ ਵਜੇ ਤੋਂ ਪਹਿਲਾਂ ਪਹਿਲਾਂ ਵਾਲੀ ਜਿਹੜੀ ਧੁੱਪ ਹੈ is good to activate vitamin D. ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ ਜ਼ਰੂਰ ਬਹਿਣਾ ਚਾਹੀਦਾ। ਹੁਣ ਤੁਸੀਂ ਗੱਲ ਕਰਦੇ ਹੋ ਕਿ ਬੱਚੇ ਤਾਂ ਸਕੂਲ ਗਏ ਹੁੰਦੇ ਆ, ਤਾਂ ਬੱਚਿਆਂ ਨੂੰ ਆਪਾਂ ਕਿਹੜੇ ਟਾਈਮ ਦੀ ਧੁੱਪ ਦੇਈਏ? ਬੱਚਿਆਂ ਨੂੰ ਜਦੋਂ ਜੇ ਤੁਹਾਡੇ ਵਿਹੜਾ ਖੁੱਲ੍ਹਾ ਹੈਗਾ, ਬਾਹਰ ਵਿਹੜੇ ਦੇ ਵਿੱਚ ਧੁੱਪ ਆ ਜਾਂਦੀ ਹੈ ਜਾਂ ਫਿਰ ਛੱਤ ਹੈ ਉੱਪਰ, ਉਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਜਦੋਂ ਰੈਡੀ ਕਰਨਾ ਜਾਂ ਜਿਵੇਂ ਸਿਰ ਵਾਹੁਣਾ, ਜਿਵੇਂ ਕੁੜੀਆਂ ਉਹਨਾਂ 'ਤੇ ਗੁੱਤਾਂ ਕਰਨੀਆਂ ਹੁੰਦੀਆਂ ਜਾਂ ਬੋਇਜ਼ ਹੈ, ਜਾਂ ਫਿਰ ਬ੍ਰੇਕਫਾਸਟ ਆਪਾਂ ਉਹਨਾਂ ਨੂੰ ਧੁੱਪੇ ਬਹਿ ਕੇ ਕਰਾ ਸਕਦੇ ਹਾਂ, ਠੀਕ ਹੈ।
This is ਕਿ ਉਹਨਾਂ ਦਾ ਇੰਨੇ ਟਾਈਮ 'ਚ ਉਹਨਾਂ ਦਾ ਵਿਟਾਮਿਨ ਡੀ ਜਿਹੜਾ ਐਕਟੀਵੇਟ ਹੋਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਮੇਨ ਕੁਐਸਚਨ ਸੀ ਸਾਡਾ ਕਿ ਇੱਕ ਦੋ ਘੰਟੇ ਦੀ ਧੁੱਪ ਇਨਫ ਹੈ, ਪੰਜ ਛੇ ਘੰਟੇ ਬੈਠਣ ਦੀ ਲੋੜ ਨਹੀਂ ਹੈਗੀ। Vitamin D, vitamin D three ਦੇ ਹੋਰ ਵੀ ਸੋਰਸ ਦੱਸ ਦਿੰਦੀ ਹਾਂ। ਮਸ਼ਰੂਮ ਬਹੁਤ ਵਧੀਆ ਹੈਗਾ, ਠੀਕ ਹੈ। ਮਸ਼ਰੂਮ ਨੂੰ ਚੜ੍ਹਦੀ ਧੁੱਪ ਦੇ ਵਿੱਚ, ਜਿਹੜੀ ਵਧੀਆ ਧੁੱਪ ਸਵੇਰ ਦੀ ਨੌ ਦਸ ਵਜੇ ਵਾਲੀ ਹੁੰਦੀ ਸਰਦੀਆਂ 'ਚ, ਇਹਦੇ ਵਿੱਚ ਜੇ ਤੁਸੀਂ ਪੰਦਰਾਂ ਮਿੰਟ ਮਸ਼ਰੂਮ ਨੂੰ ਰੱਖ ਦਿੰਦੇ ਹੋ ਤਾਂ ਉਹਦੀ ਸਕਿਨ ਸੇਮ ਸਾਡੀ ਸਕਿਨ ਦੇ ਤਰ੍ਹਾਂ ਹੀ ਹੁੰਦੀ ਹੈ, ਤਾਂ ਉਹ ਪੰਦਰਾਂ ਮਿੰਟ ਦੇ ਵਿੱਚ ਉਹਦਾ ਵਿਟਾਮਿਨ ਡੀ ਐਕਟੀਵੇਟ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਉਹਨੂੰ ਸਟੋਰ ਕਰਕੇ ਡੱਬੇ 'ਚ ਰੱਖ ਸਕਦੇ ਹੋ, ਉਹਨੂੰ ਸੂਪ ਖਾਓ, ਉਦੋਂ ਸਬਜ਼ੀ ਬਣਾ ਕੇ ਖਾਓ, ਉਹ ਤੁਹਾਡਾ ਵਿਟਾਮਿਨ ਡੀ ਜਿਹੜਾ other sources of vitamin D ਔਰ D three, instead of instead of taking allopathy medicines of you know vitamin D, vitamin D three, ਤਾਂ ਇਹ ਮੈਡੀਸਨਸ ਲੈਣ ਦੀ ਕੋਈ ਤੁਹਾਨੂੰ ਨੀਡ ਨਹੀਂ ਹੈਗੀ, ਕੋਈ ਜ਼ਰੂਰਤ ਨਹੀਂ ਹੈਗੀ ਕਿ ਕੋਈ ਪੈਸੇ 'ਤੇ ਫਾਲਤੂ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ। ਸਭ ਕੁਝ ਆਲਰੇਡੀ ਤੁਹਾਡੇ ਕੋਲ ਹੀ ਹੈ, ਤੁਹਾਡੀ ਬਾਡੀ ਦੇ ਅੰਦਰ ਹੀ ਹੈ, ਇਹਨੂੰ ਜਸਟ ਐਕਟੀਵੇਟ ਕਰਨਾ। ਧੁੱਪੇ ਬੈਠੋ, ਮਸ਼ਰੂਮ ਖਾਓ, ਠੀਕ ਹੈ, ਤਾਂ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਤੁਹਾਨੂੰ ਹੋ ਹੀ ਨਹੀਂ ਸਕਦੀ ਹੈਗੀ, ਠੀਕ ਹੈ। ਸੋ ਇਹ ਚੀਜ਼ਾਂ ਨੂੰ ਸਮਝੋ ਤੇ ਜੇ ਡਾਊਟਸ ਆਉਂਦੇ ਹੈਗੇ ਆ ਤਾਂ ਉਹਨੂੰ ਕਲੀਅਰ ਕਰ ਲਿਆ ਕਰੋ। ਕਈ ਵਾਰ ਕੀ ਹੈ, ਜਿਨ੍ਹਾਂ ਕੋਲ ਮੇਰਾ ਨੰਬਰ ਨਹੀਂ ਹੈਗਾ ਜਾਂ ਅਪੋਇੰਟਮੈਂਟਸ ਨਹੀਂ ਲੈ ਪਾ ਰਹੇ, ਉਹ ਕਮੈਂਟ ਸੈਕਸ਼ਨ 'ਚ ਲਿਖ ਦਿਆ ਕਰੋ, ਜਾਂ ਫਿਰ ਈਮੇਲ ਆਈਡੀ ਜਿਹੜੀ ਹੈਗੀ ਹੈ T H E ਦਾ herbal H E R B A L E A R T H earth the herbal earth zero nine at the rate Gmail dot com 'ਤੇ ਤੁਸੀਂ ਆਪਣੀ ਰਿਪੋਰਟਸ ਵੀ ਸੈਂਡ ਕਰ ਸਕਦੇ ਹੋ ਔਰ ਆਪਣਾ ਜਿਹੜਾ ਕੰਸਰਨ ਹੈ ਉਹ ਵੀ ਲਿਖ ਕੇ ਸੈਂਡ ਕਰ ਸਕਦੇ ਹੋ। ਜਾਂ ਮੇਰਾ WhatsApp number ਮੈਂ ਤੁਹਾਨੂੰ ਦੱਸ ਦਿੰਦੀ ਹਾਂ, six two eight three zero nine eight double three two ਤੇ ਤੇ ਤੁਸੀਂ WhatsApp ਕਰ ਸਕਦੇ ਹੋ, ਵੋਇਸ ਮੈਸੇਜ ਛੱਡ ਸਕਦੇ ਹੋ, ਲਿਖ ਕੇ ਭੇਜ ਸਕਦੇ ਹੋ। ਜੋ ਵੀ ਕੰਸਰਨਸ ਹੋਣਗੇ ਤੁਹਾਨੂੰ ਅਪਾਇੰਟਮੈਂਟ ਦੇ ਨਾਲ ਆਪਾਂ ਉਹ ਕਲੀਅਰ ਕਰ ਦੇਵਾਂਗੇ। So thank you very much and stay tuned with the Herbal Earth. ਤੇ ਇੱਦਾਂ ਹੀ ਜਿਹੜੇ ਗਾਈਡਲਾਈਨਸ ਲੈਂਦੇ ਰਹੋ, ਇਹਨਾਂ ਨੂੰ ਆਪਣੀ ਲਾਈਫ ਸਟਾਈਲ 'ਚ ਰੂਟੀਨ ਬਣਾਉਂਦੇ ਰਹੋ ਤੇ ਜਿਹੜੀਆਂ ਦਵਾਈਆਂ ਆ ਉਹ ਸਾਡਾ ਹਿੱਸਾ ਕਦੀ ਬਣ ਹੀ ਨਹੀਂ ਸਕਣਗੀਆਂ ਤੇ ਕੁਦਰਤ ਹਮੇਸ਼ਾ ਸਾਡੇ ਨਾਲ ਰਹੂਗੀ। ਅਸੀਂ ਫਿਟ ਐਂਡ ਫਾਈਨ ਰਵਾਂਗੇ ਤਾਂ ਆਪਣੀ ਇੱਕ ਲੰਬੀ ਉਮਰ ਜਿਹੜੀ ਬਤੀਤ ਕਰਾਂਗੇ। ਬਾਕੀ ਉਸ ਕੁਦਰਤ ਦੇ ਹੱਥ ਹੈ ਕਿ ਉਹਨੇ ਜਿੰਨੇ ਸਾਲ ਲਿਖੇ ਹੈ ਉਨੇ ਹੀ ਮਿਲਣੇ ਹੈ, ਲੇਕਿਨ ਅਸੀਂ ਕੋਸ਼ਿਸ਼ ਕਰੀਏ ਕਿ ਆਪਾਂ ਉਹਨੂੰ ਆਰਟੀਫਿਸ਼ੀਅਲ ਚੀਜ਼ਾਂ ਨਾਲ ਬਤੀਤ ਨਾ ਕਰੀਏ, ਉਹਨੂੰ ਕੁਦਰਤ ਦੇ ਨਾਲ ਬਤੀਤ ਕਰੀਏ। So thank you very much and ਸਤਿ ਸ਼੍ਰੀ ਅਕਾਲ ਜੀ।